ਹੋਲੀ ਨਾਮ ਲੈਂਦੇ ਹੀ ਰੂਹ ਖਿੜ ਜਾਂਦੀ ਹੈ। ਹੋਲੀ ਇੱਕ ਦਿਨ ਨਹੀਂ ਬਲਕਿ ਦੋ ਦਿਨ ਮਨਾਈ ਜਾਂਦੀ ਹੈ। ਹੋਲੀ ਦੀ ਸ਼ੁਰੂਆਤ ਹੋਲਿਕਾ ਦਹਨ ਨਾਲ ਹੁੰਦੀ ਹੈ, ਜੋ ਕਿ ਬੁਰਾਈ ਤੇ ਚੰਗਿਆਈ ਦੀ ਜਿੱਤ ਵਜੋਂ ਮਨਾਇਆ ਜਾਂਦਾ ਹੈ। ਮਿਥਿਹਾਸਿਕ ਧਾਰਮਿਕ ਗ੍ਰੰਥਾਂ ਵਿੱਚ ਦੱਸਿਆ ਗਿਆ ਹੈ ਕਿ ਹਿਰਨਿਕਸ਼ਿਪੂ ਦੀ ਭੈਣ ਹੋਲਿਕਾ, ਜਿਸ ਨੂੰ ਵਰਦਾਨ ਸੀ ਕਿ ਅੱਗ ਉਸ ਦਾ ਕੁਝ ਵੀ ਵਿਗਾੜ ਨਹੀਂ ਸਕਦੀ, ਤਾਂ ਭਗਤ ਪ੍ਰਹਲਾਦ ਨੂੰ ਮਾਰਨ ਦੇ ਮੰਤਵ ਨਾਲ ਹੋਲਿਕਾ ਉਹਨਾਂ ਨੂੰ ਆਪਣੀ ਗੋਦ ਵਿੱਚ ਲੈ ਕੇ ਅੱਗ 'ਚ ਬੈਠ ਗਈ। ਪਰ ਚੰਗਿਆਈ ਦੀ ਜਿੱਤ ਹੋਈ ਤੇ ਹੋਲਿਕਾ ਅੱਗ 'ਚ ਸੜ ਗਈ ਤੇ ਭਗਤ ਪ੍ਰਹਲਾਦ ਦਾ ਬਾਲ ਵੀ ਬਾਂਕਾ ਨਾ ਹੋਇਆ। ਸੋ ਉਸ ਦਿਨ ਤੋਂ ਹੋਲਿਕਾ ਦਹਨ ਇੱਕ ਦਿਨ ਪਹਿਲਾਂ ਹੋਲੀ ਤੋਂ ਕੀਤਾ ਜਾਂਦਾ ਹੈ। ਹੋਲੀ ਵਾਲੇ ਦਿਨ ਸਵੇਰ ਤੋਂ ਹੀ ਗਲੀਆਂ ਮੁਹੱਲਿਆਂ 'ਚ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਹਰ ਕੋਈ ਇੱਕ ਦੂਜੇ ਨੂੰ ਰੰਗ ਲਗਾ ਕੇ ਹੋਲੀ ਦੀ ਮੁਬਾਰਕ ਦਿੰਦਾ ਹੈ। ਇੱਕ ਦੂਸਰੇ ਨੂੰ ਗੁਲਾਲ ਲਗਾ ਕੇ ਹਰ ਕੋਈ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਹੋਲੀ ਦੀਆਂ ਮੁਬਾਰਕਾਂ ਦਿੰਦਾ ਹੈ। ਕੀ ਛੋਟੇ ਬੱਚੇ ਤੇ ਕੀ ਵੱਡੇ ਬਜ਼ੁਰਗ, ਹੋਲੀ ਵਾਲੇ ਦਿਨ ਤਾਂ ਸਭ ਗੁਲਾਲ ਦੇ ਰੰਗ ਵਿੱਚ ਹੀ ਰੰਗੇ ਜਾਂਦੇ ਨੇ। ਭਾਰਤ ਇੱਕ ਅਜਿਹਾ ਦੇਸ਼ ਹੈ ਜਿੱਥੇ ਹੋਲੀ ਮਨਾਉਣ ਲਈ ਸੈਲਾਨੀ ਬਾਹਰੋਂ ਆਉਂਦੇ ਨੇ ਤੇ ਵੱਖ-ਵੱਖ ਢੰਗ ਨਾਲ ਇੱਥੇ ਹੋਲੀ ਮਨਾਈ ਜਾਂਦੀ ਹੈ। ਉੱਤਰ ਪ੍ਰਦੇਸ਼ ਦੀ ਲੱਠਮਾਰ ਹੋਲੀ। ਲੱਠਮਾਰ ਹੋਲੀ ਦਾ ਅਰਥ ਹੈ ਬਾਂਸ ਦੇ ਡੰਡਿਆਂ ਨਾਲ ਹੋਲੀ ਮਨਾਉਣਾ। ਭਗਵਾਨ ਕ੍ਰਿਸ਼ਨ ਤੇ ਰਾਧਾ ਦੇ ਸਨਮਾਨ ਵਿੱਚ ਇਹ ਤਿਉਹਾਰ ਇੱਥੇ ਹਜ਼ਾਰਾਂ ਲੋਕ ਬਰਸਾਨਾ ਆਉਂਦੇ ਨੇ ਤੇ ਇਸ ਤਿਉਹਾਰ ਦੀਆਂ ਖੁਸ਼ੀਆਂ ਮਨਾਉਂਦੇ ਨੇ। ਮਥੁਰਾ ਵਿੱਚ ਲੱਠਮਾਰ ਹੋਲੀ ਬਹੁਤ ਧੂਮ-ਧਾਮ ਨਾਲ ਮਨਾਈ ਜਾਂਦੀ ਹੈ, ਕਿਉਂਕਿ ਇੱਥੇ ਭਗਵਾਨ ਕ੍ਰਿਸ਼ਨ ਦੇ ਜਨਮ ਸਥਾਨ ਤੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੇ ਲੱਠਮਾਰ ਹੋਲੀ ਪਿਆਰ ਨਾਲ ਕਿਸੇ ਨੂੰ ਨੁਕਸਾਨ ਪਹੁੰਚਾਏ ਬਿਨਾਂ ਖੇਡੀ ਜਾਂਦੀ ਹੈ। ਹਰਿਆਣਾ ਦੀ ਦੁਲਹੱਡੀ। ਜੇ ਗੱਲ ਕਰੀਏ ਗੁਆਂਢੀ ਰਾਜ ਹਰਿਆਣੇ ਦੀ, ਤਾਂ ਇੱਥੇ ਦੁਲਹੱਡੀ ਖੇਲੀ ਜਾਂਦੀ ਹੈ, ਜਿੱਥੇ ਕਿ ਭਾਬੀ ਤੇ ਦੇਵਰ ਦੇ ਨੋਕ-ਝੋਕ ਵਾਲੇ ਰਿਸ਼ਤੇ ਨੂੰ ਖਾਸ ਤੌਰ ਤੇ ਇਸ ਹੋਲੀ ਵਾਲੇ ਦਿਨ ਮਨਾਇਆ ਜਾਂਦਾ ਹੈ। ਭਾਰਤੀ ਸਭਿਅਤਾ ਵਿੱਚ ਭਾਬੀ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਹੈ, ਸੋ ਇੱਥੇ ਹੋਲੀ ਤੇ ਮਿੱਠੇ ਪਕਵਾਨ ਇੱਕ ਦੂਸਰੇ ਨੂੰ ਖਵਾ ਕੇ ਲੋਕ ਗੀਤ ਤੇ ਰੰਗਾਂ ਨਾਲ ਹੋਲੀ ਖੇਡੀ ਜਾਂਦੀ ਹੈ। ਵਰਿੰਦਾਵਨ ਦੀ ਫੁੱਲਾਂ ਵਾਲੀ ਹੋਲੀ। ਵਰਿੰਦਾਵਨ ਦੇ ਲੋਕ ਰੰਗਾਂ ਜਾਂ ਪਾਣੀ ਨਾਲ ਨਹੀਂ ਹੋਲੀ ਖੇਡਦੇ, ਬਲਕਿ ਇੱਥੇ ਫੁੱਲਾਂ ਦੀ ਵਰਤੋਂ ਕੀਤੀ ਜਾਂਦੀ ਹੈ। ਸ਼ਾਂਤੀ ਤੇ ਸਦਭਾਵਨਾ ਦਾ ਪ੍ਰਤੀਕ ਫੁੱਲ ਹਨ, ਜਿਸ ਨੂੰ ਕਿ ਉੱਥੇ ਹੋਲੀ ਖੇਡਣ ਲਈ ਵਰਤਿਆ ਜਾਂਦਾ ਹੈ। ਹਾਲਾਂਕਿ ਹੋਲੀ ਵਾਲੇ ਹਫ਼ਤੇ 'ਚ ਇਕਾਦਸ਼ੀ ਨੂੰ ਇੱਥੇ ਫੁੱਲਾਂ ਨਾਲ ਹੋਲੀ ਖੇਡੀ ਜਾਂਦੀ ਹੈ, ਪਰ ਦੂਰੋਂ ਦੂਰੋਂ ਲੋਕ ਪੂਰੀ ਦੁਨੀਆ ਤੋਂ ਆਉਂਦੇ ਨੇ ਤੇ ਵਰਿੰਦਾਵਨ ਵਿੱਚ ਫੁੱਲਾਂ ਨਾਲ ਹੋਲੀ ਖੇਡਦੇ ਨੇ। ਮਹਾਰਾਸ਼ਟਰ ਦੀ ਰੰਗ ਪੰਚਮੀ। ਇਹ ਫਾਲਗੁਨ ਪੂਰਨਿਮਾ ਤੋਂ ਪਹਿਲਾਂ ਪੰਜਵੇਂ ਦਿਨ ਮਨਾਈ ਜਾਂਦੀ ਹੈ ਤੇ ਮਹਾਰਾਸ਼ਟਰ ਦੇ ਕਈ ਸ਼ਹਿਰਾਂ ਵਿੱਚ ਕ੍ਰਿਸ਼ਨ ਲੀਲਾ ਦੇ ਨਾਂ ਤੇ ਜੋ ਪਰੰਪਰਾ ਹੈ ਉਸ ਦਾ ਪਾਲਨ ਕੀਤਾ ਜਾਂਦਾ ਹੈ। ਸਵੇਰ ਤੋਂ ਹੀ ਲੋਕ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਰੰਗ ਲਗਾਉਂਦੇ ਨੇ ਤੇ ਮਿਠਾਈ ਖਵਾ ਕੇ, ਠੰਡਾਈ ਪਿਆ ਕੇ ਹੋਲੀ ਮਨਾਉਂਦੇ ਨੇ। ਜੈਪੁਰ ਦੀ ਸ਼ਾਹੀ ਹੋਲੀ। ਜੈਪੁਰ ਵਿੱਚ ਸਿਟੀ ਪੈਲੇਸ ਦਾ ਸ਼ਾਹੀ ਪਰਿਵਾਰ ਹਰ ਸਾਲ ਹੋਲੀ ਤੇ ਇੱਕ ਸ਼ਾਨਦਾਰ ਸਮਾਰੋਹ ਦਾ ਆਯੋਜਨ ਕਰਦਾ ਹੈ। ਇੱਥੇ ਸ਼ਾਹੀ ਪਰਿਵਾਰ ਵੱਲੋਂ ਸਥਾਨਕ ਲੋਕਾਂ ਅਤੇ ਵਿਦੇਸ਼ੀ ਸੈਲਾਨੀਆਂ ਨਾਲ ਹੋਲੀ ਦਾ ਉਤਸ਼ਾਹ ਮਨਾਇਆ ਜਾਂਦਾ ਹੈ। ਹਰ ਸਾਲ ਜੈਪੁਰ ਵਿੱਚ ਇਸ ਤਿਉਹਾਰ ਦੌਰਾਨ ਭਾਰੀ ਫੁੱਟਫਾਲ ਵੇਖਣ ਨੂੰ ਮਿਲਦਾ ਹੈ ਤੇ ਖਾਸ ਤੌਰ ਤੇ ਆਮ ਲੋਕ ਸ਼ਾਹੀ ਪਰਿਵਾਰ ਨਾਲ ਇੱਥੇ ਹੋਲੀ ਮਨਾਉਂਦੇ ਨੇ। ਪੂਰੇ ਭਾਰਤ ਵਿੱਚ ਵੱਖ-ਵੱਖ ਨਾਮਾਂ ਨਾਲ ਹੋਲੀ ਮਨਾਈ ਜਾਂਦੀ ਹੈ, ਜਿਵੇਂ ਕਿ ਜੇ ਅਸੀਂ ਗੱਲ ਕਰੀਏ ਪੱਛਮ ਬੰਗਾਲ ਦੀ, ਤਾਂ ਉੱਥੇ ਹੋਲੀ ਨੂੰ ਬਸੰਤ ਉਤਸਵ ਵਜੋਂ ਮਨਾਇਆ ਜਾਂਦਾ ਹੈ।
ਬਿਹਾਰ 'ਚ ਫਾਲਗੁਨ ਪੂਰਨਿਮਾ, ਤਾਮਿਲਨਾਡੂ 'ਚ ਕਾਮਨ ਪੰਡਗਈ, ਕੇਰਲ ਵਿੱਚ ਮੰਜੁਲਕਲੀ, ਗੋਆ 'ਚ ਸ਼ਿਗੋਮਾ ਤੇ ਮਨੀਪੁਰ ਵਿੱਚ ਯੋਸ਼ਾਂਗ ਨਾਮ ਨਾਲ ਹੋਲੀ ਨੂੰ ਜਾਣਿਆ ਜਾਂਦਾ ਹੈ। ਬੇਸ਼ੱਕ ਨਾਮ ਅਨੇਕ ਨੇ, ਪਰ ਤਿਉਹਾਰ ਇੱਕ ਹੈ ਖੁਸ਼ੀਆਂ ਦਾ। ਇਸ ਦਿਨ ਤੇ ਖਾਸ ਤੌਰ ਤੇ ਪਕਵਾਨ ਬਣਾਏ ਜਾਂਦੇ ਨੇ। ਆਪਣੇ ਚਾਹਣ ਵਾਲਿਆਂ ਨੂੰ ਤੇ ਆਪਣੇ ਘਰ ਆਏ ਰਿਸ਼ਤੇਦਾਰਾਂ, ਪ੍ਰਾਹੁਣਿਆਂ ਨੂੰ ਠੰਡਾਈ ਦੇ ਨਾਲ ਵੱਖ-ਵੱਖ ਪਕਵਾਨ ਪਰੋਸੇ ਜਾਂਦੇ ਨੇ। ਤੁਸੀਂ ਹੋਲੀ ਦਾ ਤਿਉਹਾਰ ਕਿੰਜ ਮਨਾਇਆ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਹੋਰ ਅਪਡੇਟਸ ਦੇ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ।